ਦੋਸਤੋ, ਆਪਣੇ ਕੋਲੇ ਆਈ ਹੈ ਇਨੋਵਾ ਪੁਰਾਣੇ ਮਾਡਲ ਵਾਲੀ। ਜਦੋਂ ਰਬੜਾਂ ਵੱਲ ਨਿਗਾਹ ਮਾਰੀ ਤੇ ਰਬੜਾਂ ਦੀ ਪੋਜੀਸ਼ਨ ਕੁਝ ਫਟੀ ਹੋਈ ਸੀਗੀ। ਅਸੀਂ ਇਸ ਦੇ ਸਸਪੈਂਸ਼ਨ ਦੇ ਕੰਮ ਨੂੰ ਕਰਨਾ ਹੈ। ਐਕਚੁਅਲੀ ਚ ਬੂਟ ਸਿੰਮੇ ਹੋਏ ਆ। ਆਪਾਂ ਚੱਲਦੇ ਹਾਂ ਦੂਸਰੇ ਪਾਸੇ। ਦੂਸਰੇ ਪਾਸੇ ਵੀ ਹਲਕੀ ਫੁਲਕੀ ਪਲੇ ਹੈ, ਬੂਟ ਇੱਧਰ ਵੀ ਸਿੰਮਿਆ ਹੋਇਆ ਹੈ। ਜਦੋਂ ਅਸੀਂ ਬੂਟ ਨੂੰ ਖੋਲਾਂਗੇ, ਸ਼ਾਇਦ ਇਹ ਲੀਕ ਕੀਤਾ ਹੋਵੇ ਸਟੀਅਰਿੰਗ। ਕਸਟਮਰ ਨੇ ਕਰਾਉਣਾ ਹੋਵੇ ਜਾਂ ਨਾ ਕਰਾਉਣਾ ਹੋਵੇ, ਅਸੀਂ ਦੱਸਣਾ ਸਾਡਾ ਫਰਜ਼ ਹੈ। ਸੋ ਬਾਈ ਜੀ ਨੂੰ ਪੁੱਛਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਬਾਈ ਜੀ?
ਅਸੀਂ ਮੋਗੇ ਤੋਂ ਹੀ ਲੋਕਲ।
ਧੰਨਵਾਦ ਆ ਬਾਈ ਜੀ। ਤੇ ਤੁਸੀਂ ਅੱਗੇ ਵੀ ਇੱਕ ਦਿਨ ਬ੍ਰੇਕਾਂ ਦਾ ਕੰਮ ਕਰਾ ਕੇ ਲਗਾਏ ਸੀ।
ਹਾਂਜੀ ਹਾਂਜੀ, ਬਹੁਤ ਸੋਹਣਾ ਕੰਮ ਕੀਤਾ ਜੀ ਪਹਿਲੇ।
ਕੀ ਕੀ ਸਮੱਸਿਆ ਵੀਰੇ?
ਇਹਦੇ 'ਚ ਨਾ ਇਹ ਪਲੇ ਦੱਸੀ, ਅਲਾਈਨਮੈਂਟ ਕਰਾਉਣ ਗਿਆ ਸੀਗਾ ਜੀ ਮੈਂ।
ਅੱਛਾ ਜੀ,
ਉਹਨਾਂ ਨੇ ਨਾ ਟਾਇਰਾਂ 'ਚ ਪਲੇ ਕੀ ਦੱਸੀ ਵੀ ਪਲੇ ਆ ਟਾਇਰਾਂ 'ਚ, ਪਹਿਲਾਂ ਉਹ ਕੰਮ ਕਰਾ ਲਓ, ਫਿਰ ਅਲਾਈਨਮੈਂਟ ਕਰਾਇਓ।
ਅੱਛਾ ਜੀ। ਹੁਣ ਇੱਕ ਚੀਜ਼ ਦੇਖੋ ਵੀ ਆ ਜਿਹੜੀਆਂ ਰਬੜਾਂ ਆਪਣੀ ਲਾਈਫ ਹੰਢਾ ਗਈਆਂ।
ਹਾਂਜੀ,
ਗੱਡੀ ਹੈਗੀ ਵਾਹਵਾ ਪੁਰਾਣੀ।
ਪੁਰਾਣੇ, ਹਾਂਜੀ
ਜਿੱਦਣ ਤੁਹਾਨੂੰ ਇਹ ਤਕਲੀਫ ਦੇਣ ਲੱਗੀ, ਤੁਹਾਨੂੰ ਉਦਣ ਹੀ ਯਾਦ ਆਇਆ।
ਹਾਂਜੀ, ਠੀਕ ਹੈ।
ਅੰਦਰਲੀ ਬੁਸ਼ਕਿਟ ਦੀ ਗੋਲੀਆਂ ਦੀ ਹਾਲਤ ਵੇਖੋ ਕਿਹੋ ਜਿਹੀ ਹੈ। ਦਸ ਸਾਲ ਗੱਡੀ ਸੜਕਾਂ ਦੇ ਉੱਤੇ, ਕਿਹੋ ਜਿਹੀਆਂ ਸੜਕਾਂ ਦੇ ਉੱਤੇ ਇਹ ਕਿਵੇਂ ਝੇਲ ਪਾਈ, ਕਿਸੇ ਨੂੰ ਪਤਾ ਜੀ?
ਹਾਂਜੀ, ਹੋਰ
ਸੋ ਛੋਟੇ ਵੀਰ, ਚੀਜ਼ ਦੇਖ ਲਈ, ਰਬੜਾਂ ਫਟੀਆਂ ਦੇਖ ਲਈਆਂ।
ਹਾਂਜੀ ਹਾਂਜੀ ਹਾਂਜੀ
ਐਕਚੁਅਲੀ ਜਦੋਂ ਦਸ ਸਾਲ ਕੋਈ ਚੀਜ਼ ਉਸ ਚੀਜ਼ ਨੂੰ ਝੱਲ ਲਵੇ, ਉਸ ਦਾ ਜਿਹੜਾ ਮਟੀਰੀਅਲ ਹੈ ਉਹ ਕਾਫੀ ਡੈਮੇਜ ਹੋ ਜਾਂਦਾ।
ਹਾਂਜੀ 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 ਹਾਂਜੀ,
ਅਸੀਂ ਕੀ ਵੇਖਦੇ ਹਾਂ ਅਕਸਰ ਹੀ ਮਕੈਨਿਕ ਨੂੰ, ਤੁਸੀਂ ਦੇਖ ਲਓ ਜੀ ਤੁਹਾਨੂੰ ਕਿਵੇਂ ਲੱਗਦਾ, ਮਕੈਨਿਕ ਕੀ ਕਰਦਾ, ਚੱਕਾ ਘੁਮਾਉਂਦਾ, ਹਿਲਾਉਂਦਾ।
ਹਾਂ ਬਸ ਆਹ ਬਸ ਏਦਾਂ ਬਸ।
ਚਲੋ ਕੋਈ ਗੱਲ ਨਹੀਂ,
ਅਸੀਂ ਉਹ ਪਹਿਲਾਂ ਸਰਵਿਸ ਤੇ ਗਈ ਸੀ ਗੱਡੀ।
ਕਿਸੇ ਬੰਦੇ ਦਾ ਪਾਰਟੀਕੂਲਰ ਨਾਂ ਨਹੀਂ ਲੈਣਾ, ਆਪਣੇ ਨੂੰ ਕੋਈ ਮਤਲਬ ਨਹੀਂ।
ਨਾ ਨਾ, ਬਿਲਕੁਲ ਨਹੀਂ। ਸਰਵਿਸ ਤੇ ਗਈ, ਬਸ ਉਹਨਾਂ ਨੇ ਕੁਝ ਦੱਸਿਆ ਹੀ ਨਹੀਂ, ਮਤਲਬ ਕਿ ਉਹ ਪ੍ਰੋਪਰ ਦੱਸਦੇ ਨਹੀਂ ਸੀਗੇ, ਇਸ ਕਰਕੇ ਫਿਰ ਬਸ ਤਾਂ ਕਰਕੇ ਉਹ ਅਣਗਹਿਲੀ ਜੀ ਹੋ ਗਈ ਬਸ। ਤਾਂ ਕਰਕੇ।
ਬੂਸਟਰ ਵੀ ਥੋੜੇ ਦਿਨ ਪਹਿਲਾਂ ਬਦਲਾ ਕੇ ਲੱਗਿਆ, ਬ੍ਰੇਕਾਂ ਲੱਗਦੀਆਂ ਸੀ।
ਹਾਂ, ਉਹ ਬੂਸਟਰ ਹਾਂ ਬਦਲੇ ਲੱਗਦੇ ਨਹੀਂ ਸੀ ਬਿਲਕੁਲ। ਚਾਰ ਵਾਰੀ ਕੰਮ ਕਰਾਇਆ ਬ੍ਰੇਕਾਂ ਦੇ, ਉਹ ਬਿਲਕੁਲ ਸੈੱਟ ਨਹੀਂ ਹੋਇਆ ਉਹਦੇ। ਤੁਹਾਡੇ ਕੋਲ ਆਇਆ ਇੱਕ ਵਾਰੀ ਚ ਹੋ ਗਿਆ ਜੀ।
ਹੁਣ ਅਗਲੀ ਪਿਛਲੀ ਬ੍ਰੇਕ। ਹੁਣ ਕਈ ਵਾਰੀ ਕੀ ਹੁੰਦਾ ਹੈ, ਕਸਟਮਰ ਵਿੱਚੋਂ ਸਾਥ ਨਹੀਂ ਦਿੰਦਾ।
ਹਾਂਜੀ, ਠੀਕ ਹੈ।
ਇੱਕ ਸ਼ਾਕਰ ਖਰਾਬ ਹੈ ਤੇ ਦੋਨੇ ਪੈਣੇ ਚਾਹੀਦੇ ਆ।
ਹਾਂ, ਨਹੀਂ ਠੀਕ ਹੈ, ਬਿਲਕੁਲ ਸਹੀ ਹੈ।
ਤੂੰ ਮਕੈਨਿਕੀ ਦਾ ਕੰਮ ਸਿੱਖਦਾ ਰਿਹਾ,
ਹਾਂ, ਮੈਂ ਗੁਰਪ੍ਰੀਤ ਬਾਈ ਦੇ ਲੱਗਾ ਰਹੀ ਪਹਿਲਾਂ, ਚਾਰ ਪੰਜ ਸਾਲ ਲਾਈ।
ਸਾਡੀਆਂ ਆਦਤਾਂ ਬਾਰੇ ਪਤਾ ਤੈਨੂੰ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸ਼ੁਰੂ ਤੋਂ ਹੀ ਦੇਖਦਾ ਹੁੰਦਾ ਮੈਂ।
ਜੇ ਤੇਰੇ ਬੂਟ ਨਵੇਂ ਲਿਆਂਦੇ, ਦੋਨੇ ਜੋੜੇ ਪਾਉਣਾ ਉਹਨਾਂ ਕਿ ਇੱਕ?
ਬਿਲਕੁਲ ਬਿਲਕੁਲ, ਛੋਟ ਦੋਨੇ ਪੈਣਗੇ ਇੱਕ ਤਾਂ।
ਹੁਣ ਫਿਰ ਸ਼ਾਕਰ ਕਿਉਂ ਇੱਕ ਪਾਉਣੇ ਸੀ?
ਹਾਂ, ਉਹੀ ਤਾਂ ਗੱਲ ਹੈ ਆਪਣੀ ਗਲਤੀ, ਬਸ ਤਾਂ ਹੀ।
ਕਸਟਮਰ ਸਾਥ ਨਹੀਂ ਦਿੰਦਾ। ਅਗਰ ਤਾਂ ਟੋਇਟਾ ਦਾ ਮਾਲ ਪੈਂਦਾ ਤਾਂ ਬੈਸਟ ਹੈ, ਬਾਕੀ ਕਸਟਮਰ ਤੇ ਡਿਪੈਂਡ ਕਰਦਾ ਕੀ ਕਰਦਾ।
ਹਾਂਜੀ, ਠੀਕ ਹੈ,
ਠੀਕ ਹੈ ਜੀ, ਤੁਸੀਂ ਤਾਂ ਪਾਇਲਟ ਹੋ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ,
ਬ੍ਰੇਕਾਂ ਖੋਲਾਂਗੇ ਅਗਲੀਆਂ ਪਿਛਲੀਆਂ, ਸਸਪੈਂਸ਼ਨ ਦਾ ਫੁੱਲ ਕੰਮ ਕਰਾਂਗੇ, ਬੁਸ਼ਕਟ ਪਾਵਾਂਗੇ, ਸਟੀਅਰਿੰਗ ਦੇ ਬੂਟਾਂ ਨੂੰ ਲਾਵਾਂਗੇ, ਲਾ ਕੇ ਚੈੱਕ ਕਰਾਂਗੇ।
ਬਿਲਕੁਲ ਠੀਕ ਹੈ। ਹਾਂਜੀ, ਬਿਲਕੁਲ ਠੀਕ ਹੈ।
ਅਗਰ ਤੇਲ ਲੀਕ ਕਰਦਾ ਹੈ, ਘਟਦਾ ਪਹਿਲਾਂ ਦੱਸੋ ਪਾਵਰ ਸਟੀਅਰਿੰਗ ਦਾ ਤੇਲ।
ਹਾਂਜੀ ਹਾਂਜੀ, ਪਾਵਰ ਸਟੀਅਰਿੰਗ ਨਹੀਂ ਘਟਦਾ ਵੈਸੇ, ਮੈਂ ਦੋ ਤਿੰਨ ਸਾਲ ਹੋ ਗਏ ਗੱਡੀ ਚਲਾਉਂਦੇ ਨੂੰ, ਘਟਿਆ ਨਹੀਂ ਮੇਰੇ ਹੁਣ ਤੱਕ।
ਪਰ ਜੇ ਦਸ ਦਸ ਵੀਹ ਵੀਹ ਗ੍ਰਾਮ ਆਇਆ ਹੋਇਆ, ਆਪਾਂ ਨੂੰ ਬਹੁਤ ਆਪਾਂ ਬੋਦਰ ਨਹੀਂ ਕਰਾਂਗੇ, ਕਿਉਂਕਿ ਫਿਰ ਐਦਾਂ ਵੀ ਮੈਂ ਐਵੇਂ ਸਾਡਾ ਥੋੜਾ ਜਿਹਾ ਨਾ ਸੁਭਾਅ ਕਰੜਾ ਹੈ, ਕੰਮ ਕਰਨ ਵਾਲਾ ਪਾਸੇ ਵੀ ਖਪਣਾ ਹੈ ਤੇ ਸਮਝਾਉਣਾ ਸਾਡਾ ਫਰਜ਼ ਹੈ, ਤੇ A to Z ਜੋ ਵੀ ਹੋਊਗਾ ਆਪਾਂ ਦੇਖਾਂਗੇ।
ਹਾਂਜੀ, ਹਾਂ, ਥੋੜਾ ਬਹੁਤ ਘਟਦਾ ਹੋਵੇ ਉਹ। ਹਾਂਜੀ ਹਾਂਜੀ ਹਾਂਜੀ, ਹਾਂਜੀ, ਠੀਕ ਹੈ। ਨਹੀਂ, ਠੀਕ ਹੈ। ਨਹੀਂ ਨਹੀਂ, ਇੱਕ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਪੁਰਾਣੀਆਂ ਗੱਡੀਆਂ 'ਚ ਕਈ ਵਾਰੀ ਚੱਲਣ ਤੋਂ ਬਾਅਦ ਇਸ਼ੂ ਨਿਕਲ ਆਉਂਦਾ ਹੁੰਦਾ, ਉਹ ਆਪਾਂ ਅਲੱਗ ਵੇਖਾਂਗੇ।
ਨਿਕਲੇ ਆਉਂਦੇ, ਹਾਂਜੀ ਬਿਲਕੁਲ। ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ।
ਠੀਕ ਹੈ ਜੀ, ਚਲੋ ਆਪਾਂ ਜੌਬ ਨੂੰ ਡਨ ਕਰਦੇ ਦਿੰਦੇ ਐਸਟੀਮੇਟ ਤੁਹਾਨੂੰ।
ਹਾਂਜੀ ਹਾਂਜੀ
ਸੋ ਦੋਸਤੋ, ਮੈਂ ਕੁਝ ਬੇਨਤੀਆਂ ਅਲੱਗ ਜਿਹੀਆਂ ਕਰਨੀਆਂ ਹੈ ਤੇ ਡਰਾਈਵਰ ਵੀਰ ਦੀ ਵੀਡੀਓ ਮੈਂ ਦੇਣੀ ਹੈ ਕੱਟ। ਹੁਣ ਇੱਥੇ ਟੋਇਟਾ ਦੀਆਂ ਰੱਖੀਆਂ ਗੱਡੀਆਂ। ਸੋ ਦੋਸਤੋ, ਪਹਿਲਾਂ ਤਾਂ ਜ਼ੋਰ ਲਾ ਲਾ ਕੇ ਨੁਕਸ ਲੱਭੀਦਾ, ਵਿਅਕਤੀ ਪਤਾ ਆ ਕੇ ਸਾਡੇ ਚੂੜੀ ਕੀ ਚੜਾਉਂਦਾ, ਮੇਰੇ ਤੋਂ ਰਿਹਾ ਨਹੀਂ ਜਾਂਦਾ ਵੀ ਬਾਈ ਮਿਸਤਰੀ ਨਾ ਚੱਜ ਨਾਲ ਕੰਮ ਨਹੀਂ ਕਰਦੇ। ਹੁਣ ਆਹ ਗੱਡੀ ਹਾਲਤ ਵੇਖ ਲਓ ਕੀ ਆ, ਬੁਸ਼ਾਂ ਦੀ ਹਾਲਤ ਕੀ ਹੈ। ਮੈਂ ਪਹਿਲਾਂ ਕਹਿ ਕੇ ਹਟਿਆ, ਦਸ ਸਾਲ ਗੱਡੀਆਂ ਚੱਲ ਕੇ ਪੁਰਾਣੀਆਂ ਜਦੋਂ ਢਾਈ ਢਾਈ ਤਿੰਨ ਤਿੰਨ ਲੱਖ ਕਿਲੋਮੀਟਰ ਚੱਲ ਜਾਂਦੀਆਂ, ਤੇ ਮਿਸਤਰੀ ਇਸ ਕਰਕੇ ਨਹੀਂ ਦੱਸਦੇ ਵੀ ਦੋ ਚਾਰ ਸੌ ਹਜ਼ਾਰ ਦਾ ਕੰਮ ਕੀਤਾ, ਗਾਹਕ ਨੂੰ ਆਪਣੇ ਨਾਲ ਜੋੜੀ ਰੱਖਿਆ। ਠੀਕ ਹੈ, ਡਰਾਈਵਰ ਦੀ ਮੈਂ ਪਹਿਲਾਂ ਵਾਲੀ ਵੀਡੀਓ ਕੱਟਣ ਲੱਗਾ। ਹਾਂਜੀ ਬਾਈ ਜੀ, ਸੱਚ ਬੋਲ ਕੇ ਦੱਸਿਓ, ਤੁਹਾਡੀ ਵੀਡੀਓ ਨਹੀਂ ਆਉਂਦੀ, ਅਸੀਂ ਤਾਂ ਨੁਕਸ ਲੱਭਤਾ।
ਹਾਂਜੀ ਹਾਂਜੀ, ਬਿਲਕੁਲ।
ਤੁਸੀਂ ਸਾਡੇ ਕੋਲ ਪਹਿਲਾਂ ਵੀ ਬ੍ਰੇਕਾਂ ਦਾ ਕੰਮ ਕਰਾ ਕੇ ਲੈ ਗਏ, ਤੇ ਜਦੋਂ ਲੇਬਰ ਦਾ ਖਰਚਾ ਪਤਾ ਲੱਗਿਆ ਵੀ ਅਗਲਾ ਪਿਛਲਾ ਇਹ ਐਂ ਕੰਮ ਹੁੰਦਾ, ਤੇ ਫਿਰ ਉਦੋਂ ਹੁਣ ਮਿਸਤਰੀ ਇੱਥੇ ਕੀ ਕਰੇ
ਜਵਾਬ ਬਸ ਜਵਾਬ ਦੇ ਗਏ, ਉਹ ਕਹਿੰਦੇ ਆ ਕਿ ਲੇਬਰ ਜ਼ਿਆਦੇ ਆ ਬਸ।
ਵੇ ਬਾਈ, ਲੇਬਰ ਜ਼ਿਆਦਾ ਯਾਰ, ਜੇ ਕੰਮ ਵਧੀਆ ਕਰਾਉਣਾ ਹੈ, ਸਾਢੇ ਦੋ ਘੰਟੇ ਕਿਸ ਗੱਲ ਦੇ ਖਰਾਬ ਕੀਤੇ, ਪਹਿਲਾਂ ਤੁਸੀਂ ਇਹ ਦੱਸੋ।
ਸਹੀ ਹੈ, ਇਹ ਬਸ ਫਸ ਜਾਂਦਾ ਬੰਦਾ ਐ ਹੀ, ਕੀ ਕਰੇ ਬੰਦਾ ਨਾ।
ਵੇਖੋ ਅਸੀਂ ਤੁਹਾਡੇ। ਸੋ ਦੋਸਤੋ, ਨਾ ਤਾਂ ਡਰਾਈਵਰ ਮਾੜਾ ਹੈ ਤੇ ਨਾ ਹੀ ਕਿਤੇ ਮਕੈਨਿਕ ਮਾੜਾ ਹੈ। ਮੈਂ ਇੱਥੇ ਇਹ ਵੀ ਗੱਲ ਕਰਦਾ, ਰੱਬ ਰੂਪ ਦੋਸਤ ਆਉਂਦੇ ਨੇ, ਉਹ ਵੀ ਨਹੀਂ ਮਾੜੇ ਹੁੰਦੇ। ਚੰਦ ਕੁ ਬੰਦੇ ਇਦਾਂ ਦੇ ਹੁੰਦੇ ਆ ਵੀ ਗੱਡੀਆਂ ਜ਼ਰੂਰ ਰੱਖੀਆਂ ਤੇ ਡਰਾਈਵਰ ਨੂੰ ਤੇ ਸਾਨੂੰ ਫਸਾਈ ਫਿਰਦੇ ਆ, ਭਜਾਈ ਫਿਰਦੇ ਆ। ਸੋ ਜਿਹੜੇ ਸੱਜਣਾਂ ਨੇ ਕੰਮ ਕਰਾਉਣਾ ਵੀ ਸੋਚ ਸਮਝ ਕੇ ਆਇਆ ਕਰੋ ਵੀਰੇ, ਜੇ ਪ੍ਰੋਪਰ ਕੰਮ ਕਰਨਾ ਤਾਂ ਖਰਚਾ ਹੋਣਾ ਹੀ ਹੈ। ਐਵੇਂ ਮਕੈਨਿਕ ਭਰਾਵਾਂ ਨੂੰ ਬਦਨਾਮ ਨਾ ਕਰਿਆ ਕਰੋ। ਮੈਂ ਇੱਥੇ ਟਾਕ ਵੀਰ ਵਾਲੀ ਬੰਦ ਕਰਨ ਲੱਗਾ। ਐਕਚੁਅਲੀ ਚ ਮਿਸਤਰੀ ਵੀ ਨਹੀਂ ਮਾੜੇ ਤੇ ਗਾਹਕ ਵੀ ਨਹੀਂ ਮਾੜੇ, ਮਹਿੰਗਾਈ ਨੇ ਮਾਰਤਾ। ਤੇ ਜੇ ਹੁਣ ਜੇ ਰੋਡ ਦੇ ਉੱਤੇ ਕਿਤੇ ਖੜ ਗਈ ਨਾ, ਤੇ ਗਾਹਕ ਨੇ ਕਹਿਣਾ ਜੀ ਅਸੀਂ ਤਾਂ ਸਾਰਾ ਕੰਮ ਕਰਾਉਣ ਗਏ ਸੀ, ਮਿਸਤਰੀ ਨੇ ਨਹੀਂ ਦੱਸਿਆ। ਮਿਸਤਰੀ ਬਾਈ ਜੀ ਬਹੁਤ ਵਧੀਆ ਮਕੈਨਿਕ ਹੁੰਦੇ ਆ, ਦੱਸਦੇ ਵੀ ਆ। ਠੀਕ ਹੈ, ਬਹੁਤ ਸਾਰੇ ਮਕੈਨਿਕ ਭਰਾ ਕੰਮ ਕਰਨ ਲੱਗ ਪਏ, ਉਹ ਆਪਣਾ ਇੱਕ ਤਰੀਕਾ, ਉਮਰ ਦਾ ਤਜਰਬਾ ਹੈ। ਤਜਰਬੇ ਨਾਲ ਮੈਂ ਆਪਣੇ ਦੀ ਗੱਲ ਕਰਦਾ, ਮੈਨੂੰ ਤਾਂ ਪਤਾ ਲੱਗ ਜਾਂਦਾ ਵੀ ਇਹ ਬੰਦੇ ਨੇ ਕੰਮ ਕਰਾਉਣਾ ਕਿ ਨਹੀਂ ਕਰਾਉਣਾ। ਸੋ ਇਹੋ ਜਿਹੇ ਹਾਲਾਤਾਂ ਵਾਲੀ ਗੱਡੀਆਂ ਵੀਰੇ, ਡਰਾਈਵਰ ਵੀਰੋ ਜਵਾਬ ਦੇ ਦਿਆ ਕਰੋ ਮਾਲਕਾਂ ਨੂੰ, ਹੁਣ ਕਹੇ ਤੁਸੀਂ ਉਹ ਸਟੀਅਰਿੰਗ ਤੇ ਬਹਿ ਜਾਓ। ਸੋ ਸ਼ਬਦਾਂ ਲਈ ਮਾਫ ਕਰ ਦਿਓ। ਜਿਹੜੇ ਦੋਸਤਾਂ ਨੇ ਕੰਮ ਕਰਾਉਣਾ ਪ੍ਰੋਪਰ ਆਇਆ ਕਰੋ ਵੀਰ ਜੀ, ਸਮਾਨ ਤਾਂ ਪੈਣਾ ਹੀ ਪੈਣਾ ਹੈ, ਜ਼ਿੰਦਗੀ ਤੋਂ ਉੱਤੇ ਕੁਛ ਨਹੀਂ ਹੈਗਾ। ਕਮਾਈ ਕਿਹਦੇ ਪਿੱਛੇ ਕਰਦੇ ਹਾਂ ਆਪਾਂ? ਜ਼ਿੰਦਗੀ ਤੇ ਪਰਿਵਾਰ ਪਿੱਛੇ, ਤੇ ਜ਼ਿੰਦਗੀ ਤੇ ਪਰਿਵਾਰ ਨੂੰ ਖਤਰੇ 'ਚ ਕਿਉਂ ਪਾਉਣਾ? ਕੀ ਸਾਡਾ ਸੁਭਾਅ ਹੀ ਬਣ ਚੁੱਕਾ ਹੈ? Video like, share and comment ਜ਼ਰੂਰ ਕਰਿਓ। ਧੰਨਵਾਦ।